ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਵਿੱਚ ਸ਼ੁਰੂ ਤੋਂ ਲੈ ਕੇ ਭਾਵੇਂ ਜਾਤ ਪਾਤ ਦਾ, ਉੱਚੇ ਨੀਵੇਂ ਦਾ, ਰੰਗ ਰੂਪ ਦਾ ਵਿਤਕਰਾ ਚੱਲਦਾ ਪਿਆ ਆ, ਪਰ ਫਿਰ ਵੀ ਅੱਜ ਤੱਕ ਦੁਨੀਆ ਦੇ ਵਿੱਚ ਮੁੱਲ ਗੁਣ ਦਾ, ਤੁਹਾਡੇ ਸ਼ੁਭ ਗੁਣਾਂ ਦਾ, ਤੁਹਾਡੇ ਰਹਿਣ ਸਹਿਣ ਦਾ ਤੇ ਤੁਹਾਡੀ ਧਨ ਦੌਲਤ ਨਾਲ ਜੁੜੀਆਂ ਹੋਈਆਂ ਚੀਜ਼ਾਂ ਦਾ ਪੈਂਦਾ ਆ। ਕਹਿੰਦੇ ਇੱਕ ਵਾਰੀ ਇੱਕ ਬਾਜ਼ਾਰ ਦੇ ਵਿੱਚ ਇੱਕ ਗੁਬਾਰੇ ਵੇਚਣ ਵਾਲਾ ਗੁਬਾਰੇ ਵੇਚਦਾ। ਜਦੋਂ ਉਹਦੇ ਕੋਲ ਗਾਹਕ ਘੱਟ ਜਾਂਦੇ ਤਾਂ ਉਹ ਕੀ ਕਰਦਾ? ਕਿਸੇ ਇੱਕ ਗੁਬਾਰੇ ਦੇ ਵਿੱਚ ਹੀਲੀਅਮ ਗੈਸ ਭਰ ਕੇ ਉਹਨੂੰ ਹਵਾ ਦੇ ਵਿੱਚ ਉਡਾ ਦਿੰਦਾ। ਜਦੋਂ ਉਹ ਹਵਾ ਦੇ ਵਿੱਚ ਉੱਡਦੇ ਤੇ ਫਿਰ ਬੱਚੇ ਆਂਢ ਗੁਆਂਢ ਆਲੇ ਦੁਆਲੇ ਵੇਖਦੇ ਕਿ ਗੁਬਾਰਿਆਂ ਵਾਲਾ ਆ ਗਿਆ ਆ, ਤੋਂ ਫਿਰ ਆਪਣੀਆਂ ਮਾਵਾਂ ਨੂੰ, ਆਪਣੇ ਪਿਓ ਨੂੰ ਕਹਿੰਦੇ ਵੀ ਸਾਨੂੰ ਗੁਬਾਰੇ ਲੈ ਕੇ ਦਿਓ। ਉਹ ਫਿਰ ਗੁਬਾਰੇ ਵਾਲੇ ਕੋਲ ਜਾਂਦੇ। ਇਸ ਤਰ੍ਹਾਂ ਉਹ ਕਰਦਾ ਤੇ ਫਿਰ ਉਹਦੇ ਦੁਆਲੇ ਭੀੜ ਹੁੰਦੀ। ਇੱਕ ਦਿਨ ਕੀ ਹੋਇਆ, ਵਿਹਲਾ ਖੜਾ ਤੇ ਇੱਕ ਨਿੱਕਾ ਜਿਹਾ ਬੱਚਾ ਆਇਆ। ਉਹਨੇ ਉਹਦੇ ਕੁੜਤੇ ਨੂੰ ਖਿੱਚਿਆ। ਜਦੋਂ ਉਹਨੇ ਹੈਰਾਨ ਹੋ ਕੇ ਥੱਲੇ ਨੂੰ ਵੇਖਿਆ ਤੇ ਪੁੱਛਦਾ, ਹਾਂ ਕਾਕੇ ਦੱਸ ਕਿਹੜਾ ਗੁਬਾਰਾ ਲੈਣਾ? ਉਹ ਕਹਿੰਦਾ, ਜੀ ਮੈਂ ਗੁਬਾਰਾ ਨਹੀਂ ਲੈਣਾ, ਮੇਰਾ ਇੱਕ ਸਵਾਲ ਹੈ, ਜਵਾਬ ਦਿਓਗੇ? ਉਹਨੇ ਕਿਹਾ, ਦੱਸ। ਕਹਿੰਦੇ, ਮੇਰਾ ਸਵਾਲ ਇਹ ਹੈ ਕਿ ਤੁਸੀਂ ਹਵਾ ਦੇ ਵਿੱਚ ਹਰਾ ਗੁਬਾਰਾ, ਪੀਲਾ ਗੁਬਾਰਾ, ਚਿੱਟਾ ਗੁਬਾਰਾ ਛੱਡਦੇ ਹੋ, ਕੀ ਆ ਜਿਹੜਾ ਕਾਲਾ ਗੁਬਾਰਾ ਹੈ, ਜੇ ਇਹਦੇ ਵਿੱਚ ਹਵਾ ਭਰੋਗੇ ਤੇ ਇਹ ਹਵਾ ਵਿੱਚ ਉੱਡੇਗਾ? ਉਹਨੇ ਕਿਹਾ, ਪੁੱਤ ਮੁੱਲ ਚਿੱਟੇ ਗੁਬਾਰੇ, ਪੀਲੇ ਗੁਬਾਰੇ, ਨੀਲੇ ਗੁਬਾਰੇ ਜਾਂ ਕਾਲੇ ਗੁਬਾਰੇ ਦਾ ਨਹੀਂ ਹੈ, ਮੁੱਲ ਅਸਲ ਵਿੱਚ ਇਹਦੇ ਵਿੱਚ ਭਰੀ ਹੋਈ ਗੈਸ ਦਾ ਆ। ਜਿਹਦੇ ਵਿੱਚ ਹਵਾ ਹੋਏਗੀ ਉਹ ਉੱਡੇਗਾ ਤੇ ਉਹਦੇ ਵੱਲ ਵੇਖ ਕੇ ਦੁਨੀਆ ਆਕਰਸ਼ਿਤ ਹੋਏਗੀ ਹੋਏਗੀ। ਬਿਲਕੁਲ ਇਹ ਮੇਰੇ ਤੁਹਾਡੇ ਨਾਲ ਸਿੱਧੀ ਸਿੱਧੀ ਕਹਾਣੀ ਜੁੜਦੀ ਹੈ। ਠੀਕ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਸਾਡੇ ਵਾਤਾਵਰਣ ਰਹਿਣ ਸਹਿਣ ਦੇ ਅਨੁਸਾਰ ਜੋ ਸਾਨੂੰ ਮਾਹੌਲ ਮਿਲਿਆ ਆ, ਸਾਡੀ ਪਰਵਰਿਸ਼ ਉਸੇ ਅਨੁਸਾਰ ਹੁੰਦੀ ਹੈ। ਪਰ ਸਾਡਾ ਮੁੱਲ ਦੁਨੀਆ ਦੇ ਵਿੱਚ ਉਦੋਂ ਹੀ ਪੈਂਦਾ ਆ ਜਦੋਂ ਅਸੀਂ ਆਪਣੇ ਅੰਦਰ ਚੰਗੇ ਗੁਣ ਲੈ ਕੇ ਆਉਣਾ, ਸਾਡਾ ਕਾਰ ਵਿਹਾਰ ਬਹੁਤ ਚੰਗਾ ਹੁੰਦਾ। ਤੇ ਇੱਥੇ ਇੱਕ ਬੜੀ ਪੰਜਾਬੀ ਦੀ ਪ੍ਰਸਿੱਧ ਕਹਾਵਤ ਆ, ਮਾਇਆ ਤੇਰੇ ਤੀਨ ਰਾਮ ਪਰਸਾ ਪਰਸੂ ਪਰਸਰਾਮ। ਕਹਿੰਦੇ ਕਿ ਇਹ ਮਾਇਆ ਦਾ ਬੋਲਬਾਲਾ ਆ, ਜਿਹਦੇ ਕੋਲ ਹੁੰਦੀ ਹੈ ਸਾਰੀ ਦੁਨੀਆ ਉਹਨੂੰ ਸਲਾਮਾਂ ਹੀ ਕਰਦੀ ਹੈ, ਗੁਣਾਂ ਨੂੰ ਸਲਾਮਾਂ ਕਰਦੀ ਹੈ, ਪੈਸੇ ਨੂੰ ਸਲਾਮਾਂ ਕਰਦੀ ਹੈ, ਤੁਹਾਡੀ ਬੋਲਬਾਣੀ ਨੂੰ ਸਲਾਮਾਂ ਕਰਦੀ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਹਾਰਾਜ ਜੀ ਕਹਿੰਦੇ ਤੁਹਾਡੇ ਤੇ ਬੜੀ ਬਖਸ਼ਿਸ਼ ਹੋਏਗੀ ਜੇ ਨਿਮਰਤਾ ਹਲੀਮੀ ਰੱਖੋਗੇ, ਮਿੱਠਾ ਬੋਲੋਗੇ, ਪਰਮਾਤਮਾ ਤੁਹਾਨੂੰ ਆਪਣੇ ਗੁਣ ਦੇ ਕੇ ਨਿਵਾਜੇਗਾ।